ਮੇਰੇ ਬਹੁਤ ਹੀ ਸਤਿਕਾਰਯੋਗ ਸੁੰਦਰ ਨਗਰ ਮੰਡਲ ਦੇ ਔਰ ਉਚੇਚੇ ਤੌਰ ਤੇ ਆਏ ਹੋਏ ਸਰਕਲ ਤੋਂ ਸਾਥੀ, ਵੈਸਟ ਸਰਕਲ ਤੋਂ ਆਏ ਹੋਏ ਮੇਰੇ ਸਾਥੀ, ਅੱਜ ਆਪਾਂ ਜੁਆਇੰਟ ਫੋਰਮ ਏਕਤਾ ਮੰਚ ਤੇ ਐਸੋਸੀਏਸ਼ਨ ਆਫ ਜੇਈ ਦੇ ਫੈਸਲੇ ਦੇ ਅਨੁਸਾਰ, ਜੋ ਕਿ ਅਸੀਂ ਲਗਭਗ 20 ਦਿਨ ਪਹਿਲਾਂ ਮੈਨੇਜਮੈਂਟ ਨੂੰ ਨੋਟਿਸ ਦਿੱਤਾ ਸੀ ਵੀ ਜੇ ਸਾਡੀਆਂ ਮੰਗਾਂ ਜਿਹੜੀਆਂ ਮੰਨੀਆਂ ਨੇ, ਉਹਨਾਂ ਦੇ ਨੋਟੀਫਿਕੇਸ਼ਨ ਤੁਸੀਂ ਜਾਰੀ ਨਹੀਂ ਕਰਦੇ, ਤਾਂ ਅਸੀਂ 11, 12, 13 ਤਰੀਕ ਦੀ ਮਾਸ ਕੈਜੂਅਲ ਲੀਵ ਤੇ ਜਾਵਾਂਗੇ, ਜਿਹਦੇ ਸੰਦਰਭ ਦੇ ਵਿੱਚ ਤੁਸੀਂ ਸਾਰੇ ਸਾਥੀ ਅੱਜ ਮਾਸ ਕੈਜੂਅਲ ਲੀਵ ਤੇ ਗਏ ਹੋ, ਆਪਣਾ ਰੋਸ ਪ੍ਰਦਰਸ਼ਨ ਕਰ ਰਹੇ ਹੋ। ਪੂਰੇ ਪੰਜਾਬ ਦੇ ਅੰਦਰ ਅੱਜ ਟੈਕਨੀਕਲ ਕਲੈਰੀਕਲ ਕੰਮ ਆ ਜਿਹੜਾ, ਉਹ ਮਾਸ ਕੈਜੂਅਲ ਲੀਵ ਤੇ ਆ। ਇਸ ਸਰਕਾਰ ਦਾ, ਇਸ ਮੈਨੇਜਮੈਂਟ ਦਾ ਜੋ ਪੂਰਾ ਮਨ ਦੇ ਵਿੱਚ ਰੋਸ ਹੈ, ਉਹ ਪ੍ਰਦਰਸ਼ਨ ਕਰ ਰਹੇ ਨੇ। ਮੈਂ ਨਾਅਰੇ ਲਾਵਾਂਗਾ ਪਹਿਲਾਂ, ਸਾਰੇ ਸਾਥੀ ਨਾਅਰੇ ਦਾ ਜਵਾਬ ਠੋਕ ਵਜਾ ਕੇ ਨਾਅਰਿਆਂ ਦੇ ਵਿੱਚ ਦਿਓ। ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮਾਸ ਕੈਜੂਅਲ ਲੀਵ ਤੇ ਗਏ ਹੋਏ ਸਾਥੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮਾਸ ਕੈਜੂਅਲ ਲੀਵ ਤੇ ਗਏ ਹੋਏ ਸਾਥੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਜੂਝਦੇ ਜੁਝਾਰ ਲੋਕ।
ਫਿੱਟੇ ਮੂੰਹ ਗੱਦਾਰ ਲੋਕ।
ਜੂਝਦੇ ਜੁਝਾਰ ਲੋਕ।
ਫਿੱਟੇ ਮੂੰਹ ਗੱਦਾਰ ਲੋਕ।
ਸਾਡਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਾਥੀਓ, ਮੈਂ ਆਪਣੀ ਗੱਲ ਸੰਖੇਪ ਦੇ ਵਿੱਚ ਕਰਾਂਗਾ, ਕਿਉਂਕਿ ਅੱਗੇ ਵੀ ਇੱਕ ਰੈਲੀ ਰੱਖੀ ਹੋਈ ਆ ਸਿਟੀ ਸੈਂਟਰ ਡਿਵੀਜ਼ਨ ਦੇ ਵਿੱਚ, ਉੱਥੇ ਵੀ ਜਾਣਾ। ਸੋ ਸਾਡੀ ਜਿਹੜੀ 2/6 ਨੂੰ ਮੀਟਿੰਗ ਹੋਈ, ਉਹਦੇ ਵਿੱਚੋਂ ਮੈਨੇਜਮੈਂਟ ਨੇ ਕਿਹਾ ਸੀ ਵੀ 20 ਦਿਨ ਦਾ ਟਾਈਮ ਦੇ ਦਿਓ, ਅਸੀਂ ਲਾਗੂ ਕਰਾਂਗੇ। 20 ਦਿਨ ਵੀ ਦੇਖ ਲਏ, ਲਗਭਗ 2 ਮਹੀਨੇ ਬੀਤ ਜਾਣ ਦੇ ਬਾਵਜੂਦ ਵੀ ਜਦੋਂ ਨੋਟੀਫਿਕੇਸ਼ਨ ਨਾ ਹੋਏ, ਤਾਂ ਫਿਰ ਜਦੋਂ ਮਾਸ ਕੈਜੂਅਲ ਲੀਵ ਦਾ ਨੋਟਿਸ ਮੈਨੇਜਮੈਂਟ ਕੋਲੇ ਗਿਆ, ਤਾਂ ਮੈਨੇਜਮੈਂਟ ਨੂੰ ਹੱਥਾਂ ਪੈਰਾਂ ਦੀ ਤਾਂ ਪਈ ਔਰ ਉਹਨਾਂ ਨੇ 6/8 ਦੀ ਮੀਟਿੰਗ ਕੀਤੀ, ਉਸ ਤੋਂ ਬਾਅਦ 8/8 ਦੀ ਮੀਟਿੰਗ ਕੀਤੀ ਔਰ ਰਾਤ 10/10 ਦੀ ਮੀਟਿੰਗ ਫਿਰ ਕੀਤੀ ਆ। ਔਰ ਰਾਤ ਤਾਂ ਉਹਨਾਂ ਨੇ ਮਤਲਬ ਲਗਭਗ 12:15 ਵਜੇ ਸਾਡੇ ਸਾਥੀਆਂ ਨੇ ਵੇਟ ਕੀਤੀ। 3 ਵਜੇ ਤੋਂ ਲੈ ਕੇ 6:30 ਵਜੇ ਤੱਕ ਮੀਟਿੰਗ ਹੋਈ ਆ, ਜਿਹਦੇ ਵਿੱਚ ਸਾਡੇ ਵਿੱਤ ਮੰਤਰੀ ਚੀਮਾ ਸਾਹਿਬ ਵੀ ਹਾਜ਼ਰ ਸੀਗੇ ਔਰ ਉਹਨਾਂ ਦੇ ਵੀ ਸਹਿਮਤੀਆਂ ਪ੍ਰਗਟ ਕੀਤੀਆਂ ਕਿ ਵਾਕਈ ਇਹਨਾਂ ਦੇ ਜਿਹੜੇ ਸਾਰੇ ਮਸਲੇ ਆ, ਇਹ ਜੈਨੂਅਨ ਨੇ ਔਰ ਇਹਨਾਂ ਦੇ ਨੋਟੀਫਿਕੇਸ਼ਨ ਇਹਨਾਂ ਨੂੰ ਦਿਓ। ਪਰ ਬੜੀ ਢੀਠ ਮੈਨੇਜਮੈਂਟ ਬਿਜਲੀ ਮੰਤਰੀ ਵੀ ਜਿਹੜਾ ਬੜਾ ਢੀਠ ਮੈਂ ਕਹਿ ਸਕਦਾ ਵਾਂ, ਚੇਅਰਮੈਨ ਵੀ ਬੜਾ ਢੀਠ ਆ। ਔਰ ਜਿਹੜੀ ਸਾਡੀ 8-8 ਦੀ ਮੀਟਿੰਗ ਹੋਈ ਆ, ਉਹਦੇ ਵਿੱਚ ਚੇਅਰਮੈਨ ਸਾਹਿਬ ਆਪਣੇ ਦਫ਼ਤਰ ਦੇ ਵਿੱਚ ਹੀ ਬੈਠੇ ਰਹੇ ਔਰ ਨਾਲ ਦੇ ਜਿਹੜਾ ਸੀਗਾ ਕਾਨਫਰੰਸ ਰੂਮ ਦੇ ਵਿੱਚ ਉੱਥੇ ਸਾਡੀ ਮੀਟਿੰਗ ਹੋ ਰਹੀ ਸੀ, ਆਪਣੇ ਦਫ਼ਤਰ ਤੋਂ ਉੱਠ ਕੇ ਕਾਨਫਰੰਸ ਰੂਮ ਦੇ ਵਿੱਚ ਨਹੀਂ ਆਏ। ਐਡਾ ਅੜੀਅਲ ਔਰ ਹਿਟਲਰ ਸ਼ਾਹੀ ਉਹਦਾ ਰਵੱਈਆ। ਸੋ ਅਸੀਂ ਉਹਨਾਂ ਦੀ ਪੁਰਜ਼ੋਰ ਉੱਥੇ ਨਿੰਦਾ ਕੀਤੀ ਔਰ ਰਾਤ ਵੀ 12:15 ਵਜੇ ਤੱਕ ਜਦੋਂ ਵੇਟ ਕੀਤੀ, 6:30 ਵਜੇ ਤੱਕ ਮੀਟਿੰਗ ਹੋਈ, 3 ਵਜੇ ਤੋਂ ਲੈ ਕੇ 6:30 ਵਜੇ ਤੱਕ। ਸਾਡੇ ਸਾਥੀਆਂ ਨੇ 6:30 ਤੋਂ 12 ਵਜੇ ਤੱਕ ਬਾਹਰ ਵੇਟ ਕਰਦੇ ਰਹੇ ਕਿ ਹੁਣ ਮਿੰਟਸ ਆਉਂਦੇ ਆ, ਹੁਣ ਮਿੰਟਸ ਆਉਂਦੇ। ਜਦੋਂ ਨਾ ਮਿੰਟਸ ਆਏ ਤਾਂ ਫਿਰ 12:15 ਵਜੇ ਜਿਹੜੇ ਸਾਡੇ ਸੀਨੀਅਰ ਲੀਡਰਸ਼ਿਪ ਸੀ, ਉਹਨਾਂ ਨੇ ਇਹ ਅਨਾਉਂਸਮੈਂਟ ਜਾਰੀ ਕਰਤੀ ਵੀ ਆਪਣਾ ਸੰਘਰਸ਼ ਜਿਹੜਾ ਹੈ ਉਹਦੇ ਵਿੱਚ ਕੁੱਦ ਜਾਓ, ਮੈਨੇਜਮੈਂਟ ਕੁਝ ਪੱਲੇ ਨਹੀਂ ਪਾ ਰਹੀ। ਸੋ ਮੈਂ ਤੁਹਾਨੂੰ ਵਧਾਈ ਦਿੰਦਾ ਸਾਰੇ ਸਾਥੀਆਂ ਨੂੰ। ਮੰਗਾਂ 25 ਮੰਗਾਂ ਨੇ, ਜਿਹਦੇ ਵਿੱਚ ਮੋਟੇ ਤੌਰ ਤੇ ਸਾਡੇ ਹੈਗੇ ਨੇ ਜਿਹੜੇ ਸਾਥੀ 3 CR ਆਏ ਸੀ, ਉਹਨਾਂ ਦਾ ਪੀਰੀਅਡ ਰੈਗੂਲਰ ਕਰਨ ਦੀ, ਕੰਟਰੈਕਟ ਤੇ ਆਏ ਸੀ ਪੀਰੀਅਡ ਰੈਗੂਲਰ ਕਰਾਉਣ ਦਾ, ਔਰ ਜਿਹੜਾ ਸੱਤਵਾਂ ਪੇ ਕਮਿਸ਼ਨ ਆ ਉਹਨੂੰ ਮੁੱਢੋਂ ਹੀ ਰੱਦ ਕਰਨ ਦਾ, ਔਰ ਜਿਹੜੇ ਸਾਡੇ ਫ੍ਰੀ ਦੇ ਵਿੱਚ ਸਾਥੀ ਆਏ ਨੇ ਜਿਨ੍ਹਾਂ ਤੇ ਛੇਵਾਂ ਸੱਤਵਾਂ ਪੇ ਕਮਿਸ਼ਨ ਲਾਤਾ, ਉਹ ਛੇਵਾਂ ਪੇ ਕਮਿਸ਼ਨ ਲਾਉਣ ਦੀ ਗੱਲ ਆ ਜੋ ਡਿਮਾਂਡ ਚਾਰਟ ਦੇ ਵਿੱਚ ਮੇਨ ਆ। ਔਰ ਉਹਦੇ ਨਾਲ ਨਾਲ ਸਾਡੇ ਲਾਈਨਮੈਨ ਸਾਥੀਆਂ ਨੂੰ 30 ਲੀਟਰ ਪੈਟਰੋਲ ਦੀ ਮੰਗ ਆ ਔਰ ਜਿਹੜੇ ਜੇਈਆਂ ਨੂੰ ਆ ਉਹ 80 ਲੀਟਰ ਪੈਟਰੋਲ ਦੀ ਮੰਗ ਆ। ਔਰ ਉਹਦੇ ਨਾਲ ਨਾਲ ਹੋਰ ਬਹੁਤ ਸਾਰੇ ਮਸਲੇ ਨੇ ਜਿਹੜੇ ਜੈਨੂਅਨ ਮਸਲੇ ਨੇ, ਇਹਨਾਂ ਸਹਿਮਤੀਆਂ ਹੋਈ ਆ। ਸੋ ਮੈਂ ਸਾਰੇ ਸਾਥੀਆਂ ਨੂੰ ਇਸ ਗੱਲ ਦੀ ਵਧਾਈ ਦਿੰਦਾ ਜਿਹੜੇ ਇਸ ਸੰਘਰਸ਼ ਦੇ ਮੈਦਾਨ ਦੇ ਵਿੱਚ ਕੁੱਦੇ ਨੇ, ਔਰ ਉਹਨਾਂ ਸਾਥੀਆਂ ਨੂੰ ਵੀ ਵਧਾਈ ਦਿੰਦਾ ਜਿਨ੍ਹਾਂ ਨੂੰ ਹਜੇ ਸਮਝ ਲਓ ਵੀ 6 ਮਹੀਨੇ ਜੁਆਇਨ ਕੀਤਿਆਂ ਨੂੰ ਹੋਏ ਨੇ ਔਰ ਸੰਘਰਸ਼ ਦੇ ਮੈਦਾਨ ਦੇ ਵਿੱਚ ਆ ਗਏ। ਔਰ ਸਾਥੀਓ, ਤੁਸੀਂ ਸਾਰੇ ਹੀ ਲੜਾਕੂ ਹੋ। ਜੇ ਤੁਸੀਂ ਲੜਾਈਆਂ ਕਰਕੇ ਆਏ ਹੋ ਤਾਂ ਅਸੀਂ 20 37 ਸਾਲ ਤੋਂ ਲੜਾਈਆਂ ਹੀ ਕਰਦੇ ਰਹੇ ਹਾਂ। ਆਪਾਂ ਕਿਸੇ ਸਾਥੀ ਨੂੰ ਇਸ ਤਰ੍ਹਾਂ ਨਾ ਕਹੀਏ ਵੀ ਤੂੰ ਸਿੱਧਾ ਆ ਗਿਆ ਜਾਂ ਤੂੰ ਲੜਾਈਆਂ ਨਹੀਂ ਲੜੀਆਂ, ਇਸ ਤਰ੍ਹਾਂ ਨਹੀਂ ਹੁੰਦਾ। ਆਪਾਂ ਸਾਰੇ ਜੁਝਾਰੂ ਆ, ਸਾਰੇ ਲੜਾਕੂ ਆ, ਹਰ ਬੰਦਾ ਆਪਣੇ ਆਪਣੇ ਐਂਗਲ ਦੇ ਉੱਤੇ ਲੜਾਈ ਕਰਦਾ। ਔਰ ਮੈਂ ਫੇਰ ਇੱਕ ਪੁਰਜ਼ੋਰ ਅਪੀਲ ਕਰੂੰਗਾ ਕਿ ਆਪਾਂ ਜਿੱਥੇ ਉੱਪਰ ਐਡੀ ਵੱਡੀ ਏਕਤਾ ਹੋਈ ਆ ਤਾਂ ਥੱਲੇ ਵੀ ਆਪਾਂ ਏਕਤਾ ਬਣਾ ਕੇ ਰੱਖੀਏ। ਇੱਥੇ ਕਿਸੇ ਦੇ ਕੋਈ ਫੀਤੀ ਨਹੀਂ ਲੱਗਣੀ, ਕਿਸੇ ਰਘਬੀਰ ਸਿੰਘ ਨੂੰ ਕੋਈ ਬੜੀ ਤਨਖਾਹ ਨਹੀਂ ਵੱਧ ਜਾਣੀ ਯੂਨੀਅਨ ਦਾ ਕੰਮ ਕਰਦਿਆਂ ਹੋਇਆਂ। ਇਹ ਸਿਰਫ ਤੇ ਸਿਰਫ ਕੀ ਆ, ਤੁਹਾਡੀਆਂ ਜਿਹੜੀਆਂ ਮੰਗਾਂ ਨੇ ਉਹ ਮੈਨੇਜਮੈਂਟ ਦੇ ਨਾਲ ਆਪਾਂ ਲੜ ਕੇ ਮਨਾਉਣੀਆਂ ਨੇ। ਸਾਡਾ ਇਹੀ ਮਕਸਦ ਆ, ਹੋਰ ਕੋਈ ਇਹ ਨਹੀਂ ਹੈ ਵੀ ਸਾਨੂੰ ਕੋਈ ਵੱਡੀ ਕੋਈ ਦਫ਼ਤਰ ਮਿਲ ਜਾਣਾ ਜਾਂ ਕੁਰਸੀ ਮਿਲ ਜਾਣੀ ਆ ਜਾਂ ਕੋਈ ਸਾਡੀ ਤਨਖਾਹ ਬਣ ਜਾਣੀ ਆ। ਪੇਸ਼ੈਂਸ ਜ਼ਰੂਰ ਰੱਖੋ, ਪੇਸ਼ੈਂਸ ਦੇ ਨਾਲ ਹੀ ਜਿਹੜੇ ਹੈਗੇ ਸੰਘਰਸ਼ ਉਹਨਾਂ ਦੇ ਵਿੱਚ ਆਪਾਂ ਕਾਮਯਾਬ ਹੋਵਾਂਗੇ। ਔਰ ਅਖੀਰ ਦੇ ਵਿੱਚ ਮੈਂ ਫੇਰ ਦੋ ਨਾਅਰੇ ਲਾਵਾਂਗਾ, ਕਿਸੇ ਸਾਥੀ ਨੂੰ ਕੋਈ ਵੱਧ ਘੱਟ ਗੱਲ ਕਹੀ ਹੋਵੇ ਉਹਦੀ ਵੀ ਵਾਸਤੇ ਵੀ ਮਾਫੀ ਚਾਹਾਂਗਾ, ਕਿਉਂਕਿ ਮੇਰਾ ਫਰਜ਼ ਬਣਦਾ ਇੱਕ ਸੀਨੀਅਰ ਲੀਡਰ ਹੋਣ ਦੇ ਨਾਤੇ ਕਿ ਸਾਥੀਆਂ ਨੂੰ ਸਾਰਿਆਂ ਨੂੰ ਇੱਕ ਗੁਲਦਸਤੇ ਦੇ ਵਿੱਚ ਅਸੀਂ ਪਰੋ ਕੇ ਰੱਖੀਏ। ਸੋ ਮੈਂ ਅਖੀਰ 'ਚ ਨਾਅਰੇ ਲਾਵਾਂਗਾ। ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਾਡਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਜੂਝਦੇ ਜੁਝਾਰ ਲੋਕ,
ਫਿੱਟੇ ਮੂੰਹ ਗੱਦਾਰ ਲੋਕ।
ਜੂਝਦੇ ਜੁਝਾਰ ਲੋਕ,
ਫਿੱਟੇ ਮੂੰਹ ਗੱਦਾਰ ਲੋਕ।
ਬਹੁਤ ਬਹੁਤ ਧੰਨਵਾਦ।
ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।
ਸਾਡੇ ਸੂਬਾਈ ਆਗੂ ਮੌਜੂਦ ਨੇ ਤੇ ਇਹਨਾਂ ਦੀ ਮੌਜੂਦਗੀ ਦੇ ਵਿੱਚ ਜਿਹੜਾ ਅੱਜ ਜੋ ਹੋਇਆ, ਉਹਦੀ ਵਜ੍ਹਾ।